ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ। ਉਹਦਾ ਦਿਮਾਗ ਚੱਲਿਆ ਹੋਇਆ ਬਸ ਹੈ। ਹਾਂ, ਨੈਚੁਰਲੀ ਕੋਈ ਕੁਛ ਨਾ। ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ, ਜਿਹੜਾ ਉਸਨੇ ਗਾਹ ਪਾਇਆ you know.
ਕਲਾਕਾਰ ਬੋਲ ਰਹੇ।
ਦੇਖੋ ਜੀ, ਇਹ ਤਾਂ ਹੁਣ ਬਹੁਤੀ ਨੌਲੇਜ ਤਾਂ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ, ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਘਰ ਦੇ ਵਿੱਚ ਖੜੇ ਹੋ, ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਐ ਲਾ ਲਓ ਕਿ ਗੁਰਦੁਆਰਾ ਲਗਾ ਲਓ। ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ, ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ। ਸੁਨੰਦਾ ਦੀ ਤੁਸੀਂ ਵੀਡੀਓਜ਼ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਭੇਜ ਦਿੰਦੇ ਆ, ਕੀ ਕੀ ਕਰਦੀ ਰਹੀ ਆ। ਹਾਂਜੀ, ਪਿੰਕੀ ਧਾਲੀਵਾਲ, ਪਿੰਕੀ ਧਾਲੀਵਾਲ ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ। ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ, ਇੱਕ ਲੱਭਿਓ ਮਾੜਾ ਜਿਹਾ। ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ। ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਡਾ ਜਿੰਨਾ ਮਾੜਾ ਨਹੀਂ ਕਰ ਸਕਦੇ ਹੋ। ਪਤਾ ਨਹੀਂ ਕਿਉਂ, ਕਿਉਂਕਿ
ਆਰਟਿਸਟ ਹੋਰ ਵੀ ਸਾਹਮਣੇ ਆਏ ਆ, ਕਾਕਾ ਆਇਆ ਜਾਂ ਸ਼੍ਰੀ ਬਰਾੜ ਜਾਂ ਕੋਈ ਹੋਰ ਹੋਰ ਲੋਕ ਨੇ।
ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ। ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ ਨੇ। That's it.
ਸ਼ੋਸ਼ਣ ਜਿਹੜਾ ਸ਼ਬਦ ਆ ਨਾ ਵੀਰ, ਇੱਕ ਔਰਤ ਕੋਲੇ ਇੱਕ ਲਾਸਟ ਹਥਿਆਰ ਹੁੰਦਾ। ਜਦੋਂ ਤੁਹਾਡੀ ਕਿਸੇ ਬੰਨੇ ਕੋਈ ਪਾਰ ਨਹੀਂ ਪੈਂਦੀ, ਉਦੋਂ ਐਂਡ ਤੇ ਲਿਆ ਕੇ, ਚਾਹੇ ਉਹ ਮਾਨਸਿਕ ਸ਼ੋਸ਼ਣ ਕਹਿ ਲਓ, ਚਾਹੇ ਫਿਜ਼ੀਕਲੀ ਕਹਿ ਲਓ ਜਾਂ ਕੋਈ ਵੀ ਕਹਿ ਲਓ, ਉੱਥੇ ਲਿਆ ਕੇ ਉਸ ਚੀਜ਼ ਨੂੰ ਵਰਤਿਆ ਜਾਂਦਾ ਹੁੰਦਾ। ਮੈਨੂੰ ਨਹੀਂ ਲੱਗਦਾ ਉਸ ਪਰਿਵਾਰ ਨੂੰ, ਕਿਉਂ ਜਿਹਦੇ 'ਚ ਰੋ ਰਹੀ ਹੈ, ਇਮੋਸ਼ਨਲ ਹੋ ਰਹੀ ਆ ਵੀ ਮੈਨੂੰ ਤਾਂ ਇਹੋ ਜਿਹਾ ਪਰਿਵਾਰ ਪਰਮਾਤਮਾ ਹੀ, ਮੈਂ ਬੜੀ ਲੱਕੀ ਆ ਜਿਹੜਾ ਮੈਨੂੰ ਮਿਲਿਆ ਪਰਿਵਾਰ ਇਹੋ ਜਿਹਾ, ਠੀਕ ਆ। ਉਹ ਜਿਹੜੇ ਉਹਨਾਂ ਦੇ ਘਰੋਂ ਨੇ, ਉਹ ਮੇਰੀ ਇੰਨੀ ਕੇਅਰ ਕਰਦੇ ਨੇ, ਆਪਦੇ ਬੱਚਿਆਂ ਨਾਲੋਂ ਵੱਧ ਕੇ ਪਹਿਲਾਂ ਮੈਨੂੰ ਕੀਤਾ ਜਾਂਦਾ, ਬੜੀ ਜਜ਼ਬਾਤੀ ਹੋ ਰਹੀ, ਮੈਨੂੰ ਉਹਨਾਂ ਨੇ ਇੰਨਾ ਕੁ ਚੇਂਜ ਕਰਤਾ ਵਗੈਰਾ ਕਿ ਯਾਰ ਇੰਨਾ ਵਧੀਆ ਬੰਦਾ, ਇੰਨਾ ਕੁਝ ਕਰਨ ਵਾਲਾ, ਉਹ ਇੰਨਾ ਮਾੜਾ, ਇੱਕਦਮ ਇੰਨਾ ਮਾੜਾ ਹੋ ਸਕਦਾ?
ਤੁਹਾਨੂੰ ਲੱਗਦਾ ਕਿ ਇਹਨਾਂ ਦੇ ਵਿੱਚ ਸੁਨੰਦਾ ਸ਼ਰਮਾ ਹੋਣਾ ਦਾ ਵੀ ਕੋਈ ਫਾਲਟ ਰਿਹਾ ਹੋਣਾ?
ਫਿਰ ਮੈਂ ਕਹਿੰਦਾ ਦੋਵਾਂ ਦੇ ਹੀ ਜੇ ਕਸੂਰਵਾਰ ਹੈਗੇ, ਦੋਵਾਂ ਦਾ ਕਿਤੇ ਹੋਊਗਾ। ਮੈਂ ਇਹ ਪਹਿਲਾਂ ਵੀ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ ਵੀ ਪਿੰਕੀ ਧਾਲੀਵਾਲ ਇਕੱਲਾ ਕਸੂਰਵਾਰ ਆ ਜਾਂ ਸੁਨੰਦਾ ਸ਼ਰਮਾ ਕਸੂਰਵਾਰ ਨੇ। ਪ੍ਰੋਬਲਮ ਤਾਂ ਦੋਵਾਂ ਦੇ ਵਿੱਚ ਹੀ ਹੁੰਦੀ ਆ। ਜੇ ਅਕਸਰ ਕਿਤੋਂ ਪ੍ਰੋਬਲਮ ਆਈ, ਆਪਾਂ ਕਹਿੰਦੇ ਹੁੰਦੇ ਅਕਸਰ ਕਹਿੰਦੇ ਤੂੰ ਥੱਪੜ ਮਾਰਿਆ, ਵੀ ਕਾਹਤੋਂ ਮਾਰਿਆ ਦੂਜੇ ਦੇ? ਹੁਣ ਥੱਪੜ ਮਾਰਿਆ ਦੱਸਦਾ ਉਹਨੂੰ ਕਿਉਂ ਉਕਸਾਇਆ ਗਿਆ, ਉਹ ਅਗਲੇ ਨੂੰ ਗਾਲ ਕੱਢੀ ਹੋਊ, ਕੋਈ ਨਾ ਕੋਈ ਤਾਂ ਕੀਤਾ ਹੋਊਗਾ ਨਾ, ਤਾਂ ਹੀ ਅਗਲਾ ਥੱਪੜ ਮਾਰਦਾ। ਤੁਰੇ ਜਾਂਦੇ ਥੱਪੜ ਕੌਣ ਮਾਰ ਦਿੰਦਾ? 15 ਲੱਖ ਰੁਪਈਆ ਤਾਂ ਵੀਰ ਇੰਡੀਆ ਦੇ ਵਿੱਚ ਰੇਟ ਆ। ਚਾਰ ਪ੍ਰੋਗਰਾਮ ਇਹਦੇ ਲੱਗੇ ਆ ਹੁਣ, 15-15 ਲੱਖ ਚ ਲਾਏ ਆ। ਬਾਹਰਲਾ ਜਿਹੜਾ ਯੂਕੇ ਦੀ ਗੱਲ, ਮੈਨੂੰ 18 ਲੱਖ ਉਹਨਾਂ ਨੇ ਕਿਹਾ ਸੀਗਾ ਤੇ 35-40 ਲੱਖ ਦੀ ਤੱਕ ਯੂਕੇ ਵਾਲੇ ਦੀ ਆਫਰ ਸੀ, ਅਸੀਂ ਦੋ ਤਿੰਨ ਪ੍ਰੋਗਰਾਮ ਕਰਾਉਣੇ ਆ, ਇੰਨਾ ਅਸੀਂ ਦੇਵਾਂਗੇ। 40 ਚਾਰ ਪ੍ਰੋਗਰਾਮ ਇੱਕ ਮਹੀਨੇ ਚ ਲਾਉਣ ਵਾਲੀ 60 ਲੱਖ ਦੇ ਸਿੰਗਰ ਕੋਲੇ ਕਿਰਾਏ ਦੇਣ ਨੂੰ ਪੈਸੇ ਨਹੀਂ।
ਪਰ ਉਹ ਗੱਲ ਉਹੀ ਹੈ ਨਾ, ਉਹ ਕਹਿੰਦੇ ਕਿ ਗਾਣੇ ਡਿਲੀਟ ਕਰਤੇ, ਕਹਿੰਦੇ ਸਿੰਗਰ ਦੀ ਕਮਾਈ ਕੀ ਹੁੰਦੀ ਹੈ, ਸਿੰਗਰ ਦੀ ਕਮਾਈ ਹੁੰਦੀ ਹੈ ਗੀਤ, ਤੇ ਕਹਿੰਦੇ ਜਦੋਂ ਉਹ ਸਾਰਾ ਕੁਝ ਰਿਮੂਵ ਕਰ ਲਿਆ, ਮੇਰੇ ਕੋਲ ਤਾਂ ਅੱਜ ਘਰ ਵੀ ਹੈ ਨਹੀਂ।
ਤੁਸੀਂ
ਇਹ ਗੱਲ ਵੀ ਬਕਾਇਦਾ ਉਸ ਪੋਸਟ ਦੇ ਵਿੱਚ ਲਿਖੀ ਹੋਈ ਸੀ।
ਸਿੰਗਰ ਦੀ ਕਮਾਈ ਤਾਂ ਜਿਹੜੀ ਹੁੰਦੀ, ਸਿੰਗਰ ਤੋਂ ਪਹਿਲਾਂ ਕੰਪਨੀ ਦੀ ਕਮਾਈ ਵੀ ਵੀਰ ਅੱਜ ਤਾਂ ਉਹੀ ਹੈ ਨਾ। ਸਿੰਗਰ ਦੀ ਤਾਂ ਕਮਾਈ ਆ, ਕੰਪਨੀ ਦੀ ਜੇ ਕਮਾਈ ਆ ਉਹਦੀ ਵੀ ਸੋਸ਼ਲ ਮੀਡੀਆ ਜਾਂ YouTube ਹੀ ਆ ਨਾ। ਤੇ ਜੇ YouTube ਤੋਂ ਸਿੰਗਰ ਤੋਂ ਪਹਿਲਾਂ ਕੰਪਨੀ ਆਪਦੇ ਪੈਰਾਂ ਤੇ ਕੁਹਾੜੀ ਮਾਰੂ, ਆਪਦਾ ਕੀਤੇ ਕਰਾਏ ਤੇ ਸਾਰਾ ਮਾਰੂ, ਤੇ ਉਹਦੇ ਵੀ ਦਿਲ ਤੇ ਕੀ ਗੁਜ਼ਰੀ ਹੋਊਗੀ, ਕਾਹਤੋਂ ਕੀਤਾ, ਕਿੰਨਾ ਕੁ ਮਜਬੂਰ ਹੋਊਗਾ, ਕਿਉਂ ਕੀਤਾ ਹੋਊਗਾ ਨਾ, ਇਹ ਵੀ ਦੇਖੋ ਨਾ। ਉਹਦੇ ਤੇ ਜੇ ਉਹਦੇ ਰੁਪਈਆ ਅੱਜ ਹਰ ਇੱਕ ਦਾ ਜ਼ੋਰ ਲੱਗਾ ਹੋਇਆ, ਮਿਲੀਅਨ ਬਿਲੀਅਨ ਦੇ ਵਿਊ ਕਰ ਕਰਕੇ ਲੈਂਦੇ ਨੇ, ਤੇ ਜੈਨੂਅਨ ਜੇ ਕਿਸੇ ਦੇ ਹੈਗੇ ਨੇ ਤੇ ਕੋਈ ਨਾ ਕੋਈ ਤਾਂ ਆਪਸ ਵਿੱਚ ਇਹਨਾਂ ਦੀ ਗੱਲਬਾਤ ਬਹਿਸਬਾਜ਼ੀ ਹੋਈ ਹੋਊਗੀ, ਕਾਹਤੋਂ ਕੀਤਾ।
ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ, ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਉਹ ਇੰਨੀ ਮੀਨ ਔਰ ਇੰਨੀ, ਉਹਦੇ ਬਾਰੇ ਕੁਝ ਕਹਿਣਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ, ਉਹ ਕੁੜੀ ਕਿਸੇ ਪਿੰਕੀ ਧਾਲੀਵਾਲ, ਪਿੰਕੀ ਧਾਲੀਵਾਲ ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ।
ਪਿੰਕੀ ਧਾਲੀਵਾਲ ਦਾ ਕਹਿਣਾ ਸੀ ਵੀ ਇਹ ਬੱਚਿਆਂ ਨੂੰ ਪਾਲਿਆ।
ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ, ਇੱਕ ਲੱਭਿਓ ਮਾੜਾ ਜਿਹਾ।
ਅੱਛਾ, ਸੁਨੰਦਾ ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਤੇ ਮੈਨੂੰ ਧੀਆਂ ਵਾਂਗੂ ਰੱਖਿਆ ਹੈ।
ਹਾਂ, ਹਮੇਸ਼ਾ ਭਾਜੀ ਹੁਣਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ।
ਇੱਥੇ ਵੀ ਰਹਿੰਦੇ ਰਹੇ ਹੋ?
ਇੱਥੇ ਸਾਰਾ ਟਾਈਮ।
ਸੁਨੰਦਾ ਇਸੇ ਘਰ 'ਚ ਰਹਿੰਦੀ ਰਹੀ ਆ?
ਹਾਂਜੀ, ਇਸੇ ਘਰ ਦੇ ਵਿੱਚ ਰਹਿੰਦੀ ਰਹੀ ਆ।
ਕਿੰਨਾ ਸਮਾਂ ਸੁਨੰਦਾ ਰਹੀ ਹੈ ਇਸ ਘਰ ਦੇ ਅੰਦਰ?
ਇਸ ਘਰ ਦੇ ਅੰਦਰ ਉਹ 6 ਕੁ ਸਾਲ ਤਾਂ ਰਹੀ ਹੈ।
ਪਰ ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ, ਉਹ ਵੀ ਕਹਿੰਦੇ ਸਾਡੇ ਨਾਲ ਵੀ ਇਸ ਤਰ੍ਹਾਂ ਹੋਇਆ।
ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ। ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਦਾਂ ਕਿੰਨਾ ਮਾੜਾ ਨਹੀਂ ਕਰ ਸਕਦੇ ਉਹ, ਪਤਾ ਨਹੀਂ ਕਿਉਂ, ਕਿਉਂਕਿ ਉਹ ਇਹ
ਕਈ ਆਰਟਿਸਟ ਹੋਰ ਵੀ ਸਾਹਮਣੇ ਆਏ ਆ, ਕਾਕਾ ਆਇਆ ਜਾਂ ਸ਼੍ਰੀ
ਕੀ ਜਾ ਰਹੇ ਹੋ?
ਕਾਕੇ ਕੁੱਕੇ, ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ।
ਬਰਾੜ ਜਾਂ ਕੋਈ ਹੋਰ ਹੋਰ ਲੋਕ ਨੇ।
ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ। That's it.
ਅੱਛਾ, ਕੋਈ ਸਮਾਨ ਵੀ ਲੈ ਕੇ ਗਈ ਹੈ ਪੁਲਿਸ ਹੁਣ ਇੱਥੋਂ ਘਰ ਤੋਂ, ਉਹ ਕੀ ਹੈ?
ਉਹ ਕੀ ਹੈ?
ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ। ਉਹ ਟਰੋਫੀਜ਼ ਨੇ।
ਕੋਈ ਸੁਰਿੰਦਰ ਸ਼ਰਮਾ ਨਾਲ ਜੁੜਿਆ ਹੋਇਆ ਸਮਾਨ ਹੈ ਜਾਂ ਕੁਝ ਕੀ ਹੈ?
ਨਹੀਂ, I don't know.
Investigation the part ਹੋਊਗਾ ਕੁਝ ਵੀ।
ਹਾਂ, ਇਨਵੈਸਟੀਗੇਸ਼ਨ ਦਾ ਪਾਰਟ, that's it.
ਅੱਛਾ, ਤੁਹਾਡਾ Introduction ਵੀ ਮੈਂ ਚਾਹੁੰਦਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ, ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ, ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ।
ਹਾਂ, ਤੁਸੀਂ ਕੌਣ ਹੋ ਜੀ?
ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ, ਰਾਈਟ? ਹਾਂਜੀ।
ਚਲੋ ਠੀਕ।
ਸਾਡੇ ਭਾਜੀ ਨੇ ਉਹ ਬਹੁਤ ਪਿਆਰੇ ਭਾਜੀ ਨੇ ਉਹ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੂਗਾ।
ਹਾਂਜੀ।
ਤੁਸੀਂ ਐ ਦੇਖਿਓ, ਹੁਣ ਤੱਕ ਉਹ ਚੜ੍ਹਦੀ ਕਲਾ 'ਚ ਹੀ ਰਹੇ ਹੈ, ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾੜਾ ਨਹੀਂ ਕਰਿਆ ਕਦੀ।
ਹੂੰ। ਕੋਈ ਗੱਲਬਾਤ ਹੋਈ ਹੈ ਤੁਹਾਡੀ ਪਿੰਕੀ ਧਾਲੀਵਾਲ ਦੇ ਨਾਲ? ਕੀ ਕਿਹਾ ਉਹਨਾਂ ਨੇ, ਕਿਸ ਤਰੀਕੇ?
ਪਿੰਕੀ ਜੀ ਨਾਲ ਕੀ ਕਿਹਾ ਉਹਨਾਂ ਨੇ, ਕੀ ਗੱਲਬਾਤ ਹੋਈ?
ਬਸ ਕੁਛ ਨਹੀਂ, ਉਹ ਕਹਿੰਦੇ ਭੈਣ ਜੀ ਮੈਂ ਵਧੀਆ, ਕੋਈ ਚੱਕਰ ਨਹੀਂ।
ਹੂੰ।
He
ਕਿਉਂਕਿ ਕੱਲ੍ਹ ਉਹ ਕਹਿੰਦੇ
ਅੱਛਾ, ਇੱਕ
is very fine.
C.
ਬਿਆਨ ਪਿੰਕੀ ਜੀ ਦਾ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੇ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ, ਕਿਸੇ ਨੂੰ ਚੱਪਲਾਂ ਚੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਾਂ ਐਦਾਂ ਹੋਏਗਾ।
Naturally, naturally, naturally,
ਇਹ ਬਿਆਨ ਸੀ, ਉਹਦੇ ਤੇ ਵੀ ਰਿਐਕਟ ਕੀਤਾ ਸੁਨੰਦਾ ਸ਼ਰਮਾ ਨੇ। ਉਹਨੇ ਕਿਹਾ ਕਿ ਮੈਂ ਤਾਂ ਕਿੰਨੇ ਚਿਰ ਦਾ
ਬਿਲਕੁਲ ਸੇਮ। ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ।
ਕਿਉਂ ਕਰ ਰਹੀ ਹੈ ਸੁਨੰਦਾ ਐਵੇਂ?
ਉਹਦਾ ਦਿਮਾਗ ਚੱਲਿਆ ਹੋਇਆ ਬਸ।
ਪਿੱਛੇ ਹੈ ਕੋਈ ਇਹਦੇ?
ਹੈਂ?
ਪਿੱਛੇ ਹੈ ਕੋਈ?
ਹਾਂ, ਨੈਚੁਰਲੀ ਕੋਈ ਕੁਛ ਨਾ। ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾਹ ਪਾਇਆ।
ਪਰ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ, ਉਦੋਂ ਬਾਅਦ ਹੀ ਜਿਹੜੇ ਆ ਦੁਬਾਰਾ ਸੁਨੰਦਾ ਸ਼ਰਮਾ ਦੇ ਬਾਅਦ ਬੋਲਣਾ ਸ਼ੁਰੂ ਕੀਤਾ। ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਿਆ।
ਦੇਖੋ ਜੀ, ਇਹ ਤਾਂ ਹੁਣ ਬਹੁਤੀ ਨੌਲੇਜ ਤਾਂ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ, ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਘਰ ਦੇ ਵਿੱਚ ਖੜੇ ਹੋ, ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਐ ਲਾ ਲਓ ਕਿ ਗੁਰਦੁਆਰਾ ਲਗਾ ਲਓ। ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ, ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ। ਸੁਨੰਦਾ ਦੀ ਤੁਸੀਂ ਵੀਡੀਓਜ਼ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਭੇਜ ਦਿੰਦੇ ਹਾਂ।
ਜੀ, ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਤਹਿਤ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਡਿਟੇਨਿਊ ਪੁਸ਼ਪਿੰਦਰਪਾਲ ਸਿੰਘ ਧਾਲੀਵਾਲ, ਪਿੰਕੀ ਧਾਲੀਵਾਲ ਹਜੇ ਥਾਣੇ 'ਚ ਹੈ। ਸੋ ਅਸੀਂ ਕੱਲ੍ਹ ਕਨਫਰਮ ਕੀਤੀ ਹੈ ਅਤੇ ਥਾਣੇ ਤੋਂ ਹੀ ਰਿਲੀਜ਼ ਕਰਨ ਦੇ ਆਰਡਰ ਹੋਏ।
ਜੀ, ਤੁਸੀਂ ਦਲੀਲਾਂ ਕੀ ਦਿੱਤੀਆਂ? ਕਿਉਂਕਿ ਹੇਬੀਅਸ ਕਾਰਪਸ 9 ਤਰੀਕ ਨੂੰ ਫਾਈਲ ਕੀਤੀ ਸੀ ਸ਼ਾਇਦ।
ਜੀ, ਹੇਬੀਅਸ 8 ਤਰੀਕ ਨੂੰ ਫਾਈਲ ਹੋਈ ਸੀ, ਜਦੋਂ ਵਾਰੰਟ ਅਫਸਰ ਮਾਨਯੋਗ ਹਾਈ ਕੋਰਟ ਨੇ ਅਪੁਆਇੰਟ ਕੀਤੇ ਸੀ।
8 ਤਰੀਕ ਨੂੰ। ਤੇ ਹੁਣ ਥਾਣੇ ਤੋਂ ਛੱਡਿਆ ਜਾਏਗਾ?
ਥਾਣੇ ਤੋਂ ਛੱਡਿਆ ਜਾਊਗਾ ਜੀ।
ਕਦੋਂ ਕੁ ਤੱਕ ਰਿਹਾਈ ਹੋਊਗੀ?
ਹਾਂਜੀ।
ਕਦੋਂ ਕੁ ਤੱਕ ਰਿਹਾ?
ਕਿੰਨਾ ਕੁ ਸਮਾਂ ਹੋਰ ਲੱਗ ਜੂਗਾ ਤੇ?
ਜੀ, ਉਹ ਹਾਈ ਕੋਰਟ ਦੇ ਆਰਡਰ ਹੋ ਗਏ ਨੇ ਜੀ, ਹੁਣ ਕਾਗਜ਼ੀ ਕਾਰਵਾਈ ਕਰ ਰਹੇ ਨੇ ਅਫਸਰ, ਉਹ ਜਿਵੇਂ ਖਤਮ ਹੋਊਗੀ ਨਾਲ ਦੇ ਨਾਲ ਛੱਡਣਾ ਛੱਡਣ।
8 ਸੈਕਸ਼ਨ ਲੱਗੇ ਸੀਗੇ ਧੋਖਾਧੜੀ ਦੇ ਵੱਖ ਵੱਖਰੇ ਹੋਰ ਇੰਸਟੀਟਿਊਸ਼ਨ ਵਾਲੇ ਵੀ, ਉਹ ਉਹਨਾਂ ਨੂੰ ਕਿਵੇਂ ਦੇਖਿਆ ਗਿਆ ਕਿ ਇਹ ਕਿਸ ਤਰੀਕੇ ਨਾਲ ਲਾਏ ਗਏ ਨੇ? ਇੱਕ ਪੱਖ ਸੁਣ ਕੇ ਜਿਹੜੀਆਂ ਲਗਾ ਦਿੱਤੀ ਗਈਆਂ ਨੇ ਧਾਰਾਵਾਂ।
ਜੀ, ਸੈਕਸ਼ਨ ਤਾਂ ਕਾਫੀ ਲੱਗੇ ਹੋਏ ਨੇ, ਬਟ ਗੱਲ ਇਹ ਆ, ਅਸੀਂ ਹਾਈ ਕੋਰਟ ਦੇ ਵਿੱਚ ਸਿਰਫ ਆਪਣੀ ਕਸਟਡੀ ਦੇ ਬੇਸ 'ਤੇ ਆਰਗਿਊ ਕੀਤਾ ਸੀ ਕਿ ਇੱਕ ਪ੍ਰੋਸੀਜਰ ਹੁੰਦਾ, ਉਹ ਪ੍ਰੋਸੀਜਰ ਦੇ ਤਹਿਤ ਅਸੀਂ ਇੱਕ ਹੇਬੀਅਸ ਫਾਈਲ ਕੀਤੀ ਸੀ। ਅਸੀਂ ਆਪਣਾ ਪੱਖ ਰੱਖਿਆ ਸੀ, ਸਰਕਾਰ ਨੇ ਆਪਣਾ ਪੱਖ ਰੱਖਿਆ ਸੀ। ਹਜੇ ਉਹਦੇ ਉੱਤੇ ਡਿਟੇਲ ਇਨਕੁਆਇਰੀ ਹੋਣੀ ਹੈ। ਇੱਕ ਵਾਰੰਟ ਅਫਸਰ ਅਪੁਆਇੰਟ ਹੋਈ ਸੀ, ਵਾਰੰਟ ਅਫਸਰ ਦੀ ਹਜੇ ਰਿਪੋਰਟ ਆਉਣੀ ਹੈ ਸਾਡੇ ਕੋਲ। ਮਾਨਯੋਗ ਹਾਈ ਕੋਰਟ ਕੋਲੋਂ ਰਿਪੋਰਟ ਪਹੁੰਚ ਚੁੱਕੀ ਹੈ। ਜਦੋਂ ਸਾਨੂੰ ਕਾਪੀ ਮਿਲੂਗੀ, ਅਸੀਂ ਉਹ ਪੜ੍ਹਾਂਗੇ, ਤਾਂ ਹੀ ਅਸੀਂ ਤੁਹਾਨੂੰ ਅੱਗੇ ਦੱਸ ਪਾਵਾਂਗੇ ਕਿ ਉਹਦੇ ਵਿੱਚ ਕੀ ਲਿਖਿਆ ਸੀ।
ਤੁਹਾਨੂੰ ਇਹ ਖਦਸ਼ਾ ਨਹੀਂ ਕਿ ਇਸ ਤੋਂ ਬਾਅਦ ਫਿਰ ਅੱਗੇ ਹੋਰ ਨਵੇਂ ਪਰਚੇ ਦੇ ਵਿੱਚ ਨਾਮ ਆ ਸਕਦਾ, ਜਿਸ ਤਰੀਕੇ ਨਾਲ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਹੋ ਰਹੀਆਂ ਨੇ, ਜਿਵੇਂ ਕਾਕਾ ਸਿੰਘ ਉਹਨੇ ਸ਼ਿਕਾਇਤ ਦਿੱਤੀ, ਸ਼੍ਰੀ ਬਰਾੜ ਨੇ ਦਿੱਤੀ ਹੈ, ਖਦਸ਼ਾ ਤੁਹਾਨੂੰ ਕਿ ਗ੍ਰਿਫਤਾਰੀ ਫਿਰ ਹੋ ਸਕਦੀ ਹੈ, ਨਹੀਂ ਛੱਡਿਆ ਜਾ ਸਕਦਾ?
ਜੀ, ਦਰਖਾਸਤ ਦੇਣਾ ਹਰੇਕ ਦਾ ਕਾਨੂੰਨੀ ਹੱਕ ਹੈ, ਕੋਈ ਵੀ ਦਰਖਾਸਤ ਦੇ ਸਕਦਾ, ਬਟ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਸਾਡਾ ਇਹੀ ਹੈ ਕਿ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਹੈ ਜਿਹੜੀ, ਉਹ ਬਹੁਤ ਛੋਟੀ ਜਿਹੀ ਕੁਛ ਬੰਦਿਆਂ ਦੇ ਨਾਲ ਹੈ, ਬਟ ਇਹ ਛੋਟੀ ਜਿਹੀ ਇੰਡਸਟਰੀ ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਡੋਮੀਨੇਟਿੰਗ ਹੈ। ਅਸੀਂ ਨਹੀਂ ਚਾਹੁੰਦੇ ਕੋਈ ਵੀ ਪ੍ਰੋਡਿਊਸਰ, ਕੋਈ ਵੀ ਆਰਟਿਸਟ, ਕੋਈ ਵੀ ਕੰਪਨੀ ਇੱਕ ਦੂਜੇ ਦੇ ਨਾਲ ਲੜੇ। ਸਾਡਾ ਮੈਸੇਜ ਕਲੀਅਰ ਹੈ ਕਿ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਇੱਕ ਪ੍ਰੋਡਿਊਸਰ ਆਪਣਾ ਕੰਮ ਕਰ ਰਿਹਾ, ਸਿੰਗਰ ਆਪਣਾ ਕੰਮ ਕਰ ਰਿਹਾ, ਸਾਰਿਆਂ ਪੂਰਾ ਪੰਜਾਬੀ ਮਿਊਜ਼ਿਕ ਇੰਡਸਟਰੀ ਬੂਮ 'ਤੇ ਹੈ। ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਇਹੋ ਜਿਹੀ ਪ੍ਰੋਬਲਮ ਆਈ ਹੈ ਜਾਂ ਅੱਗੇ ਆਊਗੀ, ਤਾਂ ਇਹਦੇ ਵਿੱਚ ਕੋਈ ਵੀ ਡਿਸਪਿਊਟ ਨਾ ਰਹੇ, ਰਜ਼ਾਮੰਦੀ ਦੇ ਨਾਲ ਰਾਜ਼ੀਨਾਮੇ ਹੋਣ, ਕੋਈ ਵੀ ਡਿਸਪਿਊਟ ਕਦੇ ਰਹੇ ਹੀ ਨਾ।